ਭਾਂਡਿਆਂ ਦੀ ਭਾਂਡਿਆਂ ਦੀ ਸੇਵਾ ਚੱਲ ਰਹੀ, ਜੇ ਕੋਈ ਭਾਂਡਿਆਂ ਦੀ ਸੇਵਾ ਕਰਨਾ ਚਾਹੁੰਦਾ ਹੋਵੇ ਤੇ ਆ ਸਕਦਾ।
ਆ ਲਓ, ਮੈਂ ਨਹੁੰ ਲਾ ਕੇ ਭਾਂਡੇ ਨਹੀਂ ਜੇ ਮਾਂਜਣ ਤੁਹਾਨੂੰ ਡੈਮੋ।
ਹਾਂ, ਡੈਮੋ ਗਗਨ ਦੇ। ਤੁਸੀਂ ਤਾਂ ਐਂ ਬੈਠੇ ਜਿਵੇਂ ਪਤਾ ਨਹੀਂ ਕਿੱਥੇ ਆਏ, ਸੁਸਤੇ ਪੁਸਤੇ, ਨਾ ਮੂੰਹ ਧੋਤੇ ਨਾ ਹੱਥ, ਆ ਕੇ ਬੁਟੀਕ 'ਚ ਬਹਿ ਗਏ ਸਾਰੇ ਜਾਣੇ।
ਨਾ, ਮੈਂ ਮੂੰਹ ਧੋਤਾ ਹੈ।
ਧੋਤਾ ਮੂੰਹ? ਅੱਛਾ, ਪੱਕਾ ਨਹਾ ਕੇ ਆਈ ਦਾ ਮੂੰਹ? ਸੱਚ ਸਵੇਰੇ ਨਹਾ ਲਈ ਛੇ ਵਜੇ, ਮੈਨੂੰ ਚੇਤਾ ਹੀ ਭੁੱਲ ਗਿਆ ਹੈ ਨਾ। ਮੂੰਹ ਛੇ ਵਜੇ ਨਹਾ ਕੇ ਦਮਨ ਨੇ ਆ ਜੋਤ ਬੱਤੀ ਲਾ ਕੇ ਫਿਰ ਚਾਹ ਦਾ ਘੁੱਟ ਪੀਤਾ ਵਿਚਾਰੀ ਨੇ। ਹੋਰ ਐ ਨਹੀਂ ਚਾਹ ਪੀ ਹੈ।
ਗੁਰੂ ਘਰ ਵੀ ਜਾ ਕੇ ਆਈ ਹਾਂ ਮੈਂ।
ਚਲ ਗੁਰੂ ਘਰ ਜਾਣਾ ਚਾਹੀਦਾ, ਚੰਗੀ ਗੱਲ ਹੈ, ਮਾੜੀ ਗੱਲ ਥੋੜੀ ਕੋਈ। ਪੌੜੀ ਬਣਾਉਣੀ ਸ਼ੁਰੂ ਕਰਤੀ ਹੈ, ਬਾਕੀ ਹੁਣ ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ। ਤੇ ਪੌੜੀ ਆਪਣੀ ਪੋਰਚ ਦੇ ਵਿੱਚ ਆ ਗਈ। ਦਿਖਾ ਦੀ ਨਾ, ਮੈਂ ਜੱਗ ਥੱਲੇ ਢੱਕਤੀ ਚਾਹ।
ਪੂਰਾ ਨਹੀਂ। ਗੱਡੀ ਆ ਜੂਗੀ ਇੱਥੇ ਆਪਣੀ?
ਹੋਰ ਆਰਾਮ ਨਾਲ ਆਜੂ ਗੱਡੀ ਆ, ਇੰਨੀ ਜਗ੍ਹਾ ਤੇ ਆਜੂ, ਇੱਥੋਂ ਤੱਕ ਆਜੂ, ਉੱਥੋਂ ਤੱਕ ਹੈ। ਐ ਵਿੱਚ ਤੇ ਨਹੀਂ ਵਾੜਨੀ, ਇੰਨੀ ਇੰਨੀ ਥੋੜੀ ਨੀਵੀਂ ਰਹਿਣੀ
ਹੂੰ ਹੂੰ ਸਹੀ ਆ, ਸਹੀ ਹੋ ਗਿਆ।
ਹੂੰ। ਚਲੋ ਪੌੜੀ ਬਣੇਗੀ, ਬਾਕੀ ਕੰਮ ਹੁਣ ਦੇਖਦੇ ਹਾਂ ਕੀ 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 ਕਰਨਗੇ, ਜਿਵੇਂ ਜਿਵੇਂ ਕਰਨਗੇ ਤੁਹਾਨੂੰ ਦੱਸੀ ਜਾਵਾਂਗੇ ਵੀਡੀਓ ਦੇ ਵਿੱਚ। ਅਜੇ ਸਾਡੀ ਬਾਹਰ ਦੀ ਬਾਉਂਡਰੀ ਪਈ ਹੈ। ਇੱਕ ਤਾਂ ਮੀਂਹ ਨੇ ਬਹੁਤ ਕੰਮ ਖਰਾਬ ਕੀਤਾ, ਮੀਂਹ ਕਰਕੇ ਸਾਰਾ ਕੰਮ ਡਿਲੇ ਹੋ ਗਿਆ। ਮਾਸੀ ਦਾ ਆਈ ਚਾਹ
ਪਤਾ ਨਹੀਂ।
ਆ ਰਹੀ ਹੈ
ਆਹ ਬੜੀ ਗੱਡੀ ਲੈਣੀ ਆ ਆਪਾਂ, Scorpio N.
Black colour.
Black colour ਹੀ ਲਵਾਂਗੇ ਇਸ ਵਾਰੀ, ਚਿੱਟੇ ਨੀ ਲੈਣੇ, ਚਿੱਟੀਆਂ ਦੋ ਹੈਗੀਆਂ ਨੇ ਆਲਰੇਡੀ।
ਹੂੰ, ਲਾਲ ਤਾਂ ਨੀ ਲੈਣਾ ਜਿਹੜਾ ਲਾਲ ਦੇਖਿਆ।
ਉਹ ਨਹੀਂ, ਲਾਲ ਨਹੀਂ ਯਾਰ।
ਆ ਚੱਪਲ ਕੌਣ ਪਾ ਕੇ ਆਇਆ?
ਜੋਤੀ।
ਪਾਈ ਨੀ ਚਾਹ ਹਜੇ? ਪਾਈ ਨੀ ਚਾਹ?
ਉਧਰ ਕਰ ਦਾ।
ਹੂੰ
ਪਾਣ ਲੱਗ ਗਈ ਮੈਂ ਚਾਹ
ਹੂੰ ਹੂੰ ਮਿਰਚਾਂ ਚੜ ਗਈਆਂ।
ਆ ਮਿਰਚਾਂ ਚੜ ਗਈਆਂ ਇਹਦੀਆਂ ਕਾਲੀਆਂ ਥੋੜ੍ਹੀਆਂ ਜਿਹੀਆਂ।
ਅੰਬ ਦਾ ਅਚਾਰ ਕਿੱਥੇ ਆ?
ਅੰਬ ਦਾ ਅਚਾਰ ਇੱਥੇ ਹੀ ਪਿਆ ਹੋਣਾ।
ਅੰਬ ਦਾ ਅਚਾਰ ਦਾ ਰੋਟੀ ਖਾਣੇ ਚਾਰ
ਲੈ ਜੋਤੀ, ਪਲੇਟ ਦੇ ਆ ਢੱਕ ਦਾ।
ਅੰਬ ਦਾ ਅਚਾਰ ਆ ਪਿਆ। ਅੱਜ ਤਾਂ ਛੇਤੀ ਲੱਭ ਗਿਆ ਕਿ ਹੂੰ,
ਲੱਭ ਗਿਆ। ਚੱਲ ਇਹ ਤਾਂ ਬਹੁਤ ਵਧੀਆ, ਖੁਸ਼ੀ ਵਾਲੀ ਗੱਲ ਹੋ ਗਈ ਫਿਰ।
ਖੁਸ਼ੀ ਵਾਲੀ ਗੱਲ ਹੋਈ ਹੈ।
ਹੋਰ ਖੁਸ਼ੀ ਵਾਲੀ ਗੱਲ ਹੈ।
ਮਿਰਚਾਂ ਚੜ ਗਈਆਂ, ਚਲੂ ਚਲਾ ਦੇ।
ਤਾਂ ਹੀ ਆ ਜਿਹੜੇ ਖਾਣੇ ਜਾਂ ਚ ਮਿਰਚਾਂ ਨਹੀਂ ਪਾ ਲਈਆਂ।
ਹੂੰ, ਤੂੰ ਮਿਰਚਾਂ ਪਾਈਆਂ ਨਾ ਮਖਾਣਿਆਂ 'ਚ।
ਇਹ ਆ ਜਾਂਦੀ ਚਾਹ ਮੰਗਣ ਤੇ ਉਹ ਨਹੀਂ ਦਿੱਤੀ।
ਕੌਣ?
ਬੱਚੋ ਖਾ ਲਓ। ਹਾਏ ਗਰਮੀ ਕਿੰਨੀ ਹੈ।
ਰਸੋਈ 'ਚ ਖੜਿਆ ਗਰਮੀ ਕਾਫੀ ਲੱਗਣੀ ਆ।
ਹੋਰ ਗਰਮੀ ਬਹੁਤ ਆ, ਬਹੁਤ ਬਹੁਤ ਜ਼ਿਆਦਾ।
ਤੁਹਾਨੂੰ ਤੇ ਪੀਣ ਨਹੀਂ ਦਿੰਦਾ ਫਿਰ।
ਚਾਹ ਚੱਕ ਲਈ ਗਣ?
ਚਾਹ ਚੱਕਣੀ ਮੈਂ ਅਜੇ ਹੋਰ ਹੀ ਆ, ਉਹ ਲਿਆ ਦਿੰਦੇ ਨੇ।
ਚੱਕ ਲੈ।
ਮੈਂ ਪਾ ਲਿਆ।
ਉਹ ਗਰਮੀ ਲੱਗੀ ਪਈ ਆ, ਇੰਨੀ ਲੱਗੀ ਪਈ ਨਾ, ਪੁੱਛੋ ਨਾ।
ਉਹ ਸਮਝ ਨਹੀਂ ਆਉਂਦੀ ਪਾਣ ਨੂੰ ਵੀ ਆ ਕਿ ਟਾਈਮ ਲੱਗਣ ਦਿਆ ਕਦੋਂ ਹੋਊਗਾ।
ਲਾਈਟਾਂ ਲੂਟਾਂ ਬੰਦ ਕਰ ਆਓ, ਆ ਜਾਓ। ਤੇ ਉਰੇ ਖਾਣੀ ਹੈ ਤੇ ਬੁਟੀਕ 'ਚ ਜਾਣਾ?
ਠੀਕ ਕੋਈ ਆ ਨਾ ਜਾਵੇ।
ਆਪਾਂ ਖਾ ਲੈਣੇ ਗਣ ਨਹੀਂ।
ਉਹ ਵੈਸੇ ਉੱਥੇ ਲੈ ਗਈ ਜੋਤੀ ਚਾਹ।
ਹੈਂ?
ਚਲੋ ਇੱਥੇ ਖੰਮਾ ਨਾਲ ਜਾਓ, ਉੱਠੋ ਚਾਹ ਪੀ ਲਓ, ਫਿਰ ਦਵਾਈ ਦਵੂਈ ਖਾ ਨਾਲੇ ਤੇ।
ਉੱਠੋ ਯਾਰ, ਚਾਹ ਪਾਣੀ ਪੀ ਲਓ, ਰੋਟੀ ਪਾਣੀ ਖਾ ਲਓ।
ਨਹੀਂ ਕਿਸੇ ਨੇ ਆਖਿਆ ਗੰਦੇ
ਫਿਰ ਤੂੰ ਹੱਸੀ ਕਾਹਤੋਂ?
ਤੂੰ ਨਹੀਂ, ਤੂੰ ਹੱਸੀ ਕਿਉਂ?
ਇਹਨੇ ਵੇਖ ਲਿਆ ਗੱਲ।
ਸਾਰਾ ਪਹਿਲਾਂ ਤੂੰ।
ਜੇ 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 ਅਸੀਂ ਗਲਤ ਸੀ, ਤੂੰ ਹੱਸੀ ਕਿਉਂ ਹੈ?
ਉਦੋਂ ਨਹੀਂ ਉਦੋਂ ਨਹੀਂ ਇਹਨਾਂ ਆਖਿਆ ਵੀ ਨਹੀਂ। ਇਹਦੀ ਤੇ ਆਦਤ ਏ, ਇਹ ਤੇ ਮਿੰਟ ਚ ਏਦਾਂ ਹੀ।
ਲਓ ਗਾਇਸ,
ਬੱਚਾ ਹੀ ਸਾਡਾ ਇਹ, ਜੇ ਲੱਤਾਂ ਲੱਤਾਂ ਇਕੱਠੀਆਂ ਕਰਕੇ ਮੇਰਾ ਬੱਚਾ ਹੀ ਹੈ।
ਗੱਲ ਕੀ ਹੋਈ ਸੀ ਹੁਣ? ਗੱਲ ਕੀ ਹੋਈ?
ਗੱਲ ਬੜੇ ਸੋਹਣੇ ਮੈਨੂੰ ਪੋਲੇ ਮੂੰਹ ਨਾਲ ਕਹਿੰਦੀ ਅਮਨ ਵੀ ਸਾਰੀਆਂ ਸਵੇਰ ਦੀਆਂ ਬੈਠੀਆਂ, ਅਮਨ ਇੱਥੇ ਪਹੁੰਚੀ ਨਹੀਂ ਸਵੇਰ ਦੀ ਹਨਾ।
ਹਾਂ ਹਾਂ,
ਹੁਣ ਮੈਂ ਮੈਨੂੰ ਕਹਿੰਦੀ, ਪੁੱਤਰ ਮੈਨੂੰ ਕੋਈ ਕਿੱਲਾ ਮੈਦਾ ਹੀ ਲਿਆ ਦੇ ਤੇ ਮੈਂ ਸੇਵੀਆਂ ਬਸ ਮੈਂ ਨਹਾਉਂਦੀ, ਤੂੰ ਐ ਸੇਵੀਆਂ ਕਿੱਦਾਂ ਖਾਣੀਆਂ?
ਤੂੰ ਕਿਹੜੇ ਵੇਲੇ ਵੇਖਿਆ ਵੀ ਨਹੀਂ ਨਾ ਕੋਈ ਗੱਲ ਸੁਣੇ, ਵੀਡੀਓ ਤੇ ਸੁਣੇ ਕੋਈ, ਤੇ ਕੀ ਆਖੂ?
ਲੈ ਅਸੀਂ ਘਰੇ ਹੀ ਹੁੰਨੇ ਆ, ਅਸੀਂ ਵੀਡੀਓ 'ਚ ਹੀ ਸੁਣ ਡਏ ਨੇ, ਵੀਡੀਓ 'ਚ ਹੀ ਸੁਣ ਡਏ ਨੇ ਉਹ।
ਤੇ ਕਿਉਂ ਸਾਡੀ ਮੰਮੀ ਨਹਾਉਂਦੀ, ਸਾਡੀ ਮੰਮੀ ਨਾ ਵੀ ਨਹਾਵੇ, ਸਾਡੀ ਮੰਮੀ ਤੇ ਇੰਨਾ ਗੋਰੀ ਚਿੱਟੀ ਹੈ, ਕਿਤੇ ਕੋਈ ਫਰਕ ਹੀ ਨਹੀਂ ਪੈਂਦਾ।
ਮੈਂ ਮੈਂ ਨਹਾ ਕੇ ਮੈਂ ਨਹਾ ਕੇ ਪਹਿਲਾਂ ਆਈ ਆ। ਕੋਈ ਦਿਨ ਖਾਲੀ ਲੰਘਦਾ ਜਿੱਦਣ ਨਹੀਂ ਮੈਂ ਨਹਾਈ।
ਅਮਨ ਚਾਹੇ ਬੇਸ਼ੱਕ ਮੰਮੀ ਕਮਜ਼ੋਰ ਹੈ, ਹੱਡ ਪੂਰੇ ਸਖਤ ਨੇ, ਠੰਡੇ ਪਾਣੀ ਨਾਲ ਨਹਾ ਲੈਂਦੀ ਹੈ ਮੰਮੀ।
ਸਖਤ ਨੇ ਠੰਡੇ ਪਾਣੀ ਮੇਰੇ ਵਰਗੀ ਦਾ ਸਰੀਰ ਨਹਾਤਾ ਅੱਗੇ ਸਵੇਰ ਦਾ ਡਾਊਨ ਸੀ ਤੇ ਮੈਂ ਨਹਾਤੇ ਤੇ ਮੈਨੂੰ ਐ ਕਾਂਬਾ ਚੜਿਆ ਅੰਦਰ ਵੀ
ਹਾਂ,
ਅਸੀਂ ਕਦੇ ਨਹਾਤੇ ਨਹੀਂ, ਮੈਂ ਮੋਟਰ ਚਲਾ ਕੇ ਨਹਾ ਲੈਂਦੀ ਹਾਂ ਬਹੁਤੀਆਂ ਗਰਮੀਆਂ ਹੋਣ ਤੇ।
ਹਾਏ ਮੈਂ ਕਿਉਂ ਨਹਾਲੀ।
ਮੈਂ ਗਰਮ ਅਸੀਂ ਗਰਮ ਕਦੇ ਕੀਤਾ ਹੀ ਨਹੀਂ।
ਹੋਰ ਕਦੇ ਸਿਆਲ ਹੋ ਜੇ, ਜਿੰਨੀ ਮਰਜ਼ੀ ਠੰਡ, ਮੰਮੀ ਨੇ ਕਦੇ ਗਰਮ ਪਾਣੀ ਨਾਲ ਨਹੀਂ ਨਹਾਈ ਹੈ।
ਮੰਮੀ ਕਹਿੰਦੇ ਗਰਮੀਆਂ ਹੁੰਦੀ ਮੈਂ ਮੋਟਰ ਚਲਾ ਕੇ ਨਹਾ ਲੈਂਦੀ ਹੁੰਦੀ।
ਇਹ ਜਾਂਦੀ ਫੈਮਿਲੀ ਇਹ ਜਾਂਦੀ ਫੈਮਿਲੀ ਉੱਥੇ ਤੇ ਮੇਰੇ ਕੋਲ ਗਰਮ ਪਾਣੀ ਕਰ ਕਰ ਕਦੀ ਉਹ ਵਿੱਚ ਬਾਲਟੀਆਂ ਦੇ ਸੁੱਟਦੇ ਨੇ, ਕਦੀ ਤਸਲੇ ਰੱਖਦੇ ਨੇ, ਤੇ ਸਾਨੂੰ ਫਰਕ ਪੈ।
ਲਓ ਫੈਮਿਲੀ।
ਅਸੀਂ ਕਦੀ ਵੀ ਨਹੀਂ, ਮੋਟਰ ਚਲਾ ਕੇ ਨਿੱਘਾ ਪਾਣੀ ਨਿਕਲ ਜਾਂਦਾ ਉਸੇ ਟਾਈਮ ਨਾਲ।
ਫਾਇਦਾ ਕੀ ਹੋਇਆ ਮੇਰੇ ਸਿਰ ਕੀਤੇ ਦਾ? ਹਰਾਮ ਜ਼ਿਆਦਾ।
ਮੰਮੀ ਸਾਡੀ ਬਹੁਤ ਐਕਟਿਵ ਆ, ਮੰਮੀ ਸਾਡੀ ਐ ਥੋੜੀ ਕਿਤੇ ਮਾੜੀ ਮੋਟੀ ਗੱਲ ਆ ਕੋਈ।
ਕਰਦੇ।
ਤੇ ਵਾਕਿਆ ਹੀ ਮੈਂ ਐਕਟਿਵ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਆ ਹੁਣ ਮੈਂ ਕਮੀ ਹੋਈ ਥੋੜੀ ਜਿਹੀ ਕਮਜ਼ੋਰੀ ਜਿਹੀ, ਮੈਂ ਤੇ ਆਪਣਾ ਕੋਈ ਕੰਮ ਛੱਡਿਆ ਹੀ ਨਹੀਂ।
ਆਪਣਾ ਕੋਈ ਕੰਮ ਛੱਡੀ।
ਕਢਾਈਆਂ ਹਾਂ, ਸਾਰੇ ਸ਼ੌਂਕ ਨੇ ਸੇਵੀਆਂ ਵੱਟਣ ਲੈ। ਉਦੋਂ ਜਿੱਦਾਂ ਇਹਨਾਂ ਨੂੰ ਦੇ ਦੇ ਜਾਂਦੀਆਂ ਹਾਂ, ਭੈਣ ਨੂੰ ਵੀ ਦਿੰਦੀ, ਸਾਰਿਆਂ ਨੂੰ, ਤੇ ਉਦੋਂ ਨਹੀਂ ਇਹਨਾਂ ਆਖਿਆ ਵੀ ਅਸੀਂ ਨਹੀਂ ਖਾਣੀਆਂ, ਤੇ ਹੁਣ ਵੇਖ ਲੈ ਕਿੱਦਾਂ ਇਹ ਬੋਲੀ।
ਅਸੀਂ ਨਹੀਂ ਖਾਣੀਆਂ। ਉਦੋਂ ਤੂੰ ਐਕਟਿਵ ਸੀ ਮੰਮੀ।
ਨਹੀਂ, ਐਕਟਿਵ ਤਾਂ ਹੁਣ ਵੀ ਐਕਟਿਵ ਆ। ਹੁਣ ਮੈਨੂੰ ਸ਼ੌਂਕ ਹੈ ਵੀ ਲਿਆ ਦਿਓ ਮੈਨੂੰ, ਮੈਂ ਵੱਟ ਦਿੰਦਾ।
ਮ- ਤੂੰ ਬੱਸੇ ਚੜ ਕੇ ਭੱਜ ਕੇ ਮੈਦਾ ਲਿਆ ਹਾਂ ਕਿਲੋ ਕੁ। ਜਾ।
ਉਹ ਬੱਸੇ ਹੁਣ ਜਾਇਆ ਜਾਵੇ ਤੇ ਮੈਂ ਤੁਹਾਨੂੰ ਪੁੱਛਾਂ ਕਰਨਾ।
ਹੋਰ ਨਹੀਂ, ਅੱਜ ਲਿਆ ਕੇ ਦੇਨੇ ਆ ਪਰ ਜੇ
ਬੱਚੇ
ਨਹੀਂ ਲਿਆਉਂਦੇ ਤੇ ਮੈਂ ਤਾਂ ਯਾਦ ਰੱਖਣਾ।
ਮੈਂ ਪਰਸੋਂ ਵੀ ਕਿਹਾ ਵੀ ਕਿਲੋ ਲੈ ਆਓ, ਮੇਰੇ ਕੋਲ ਕਿਲੋ ਵਟਿਆ ਗਿਆ।
ਨਹੀਂ ਕਿਉਂ ਮੁੰਡੇ ਨੇ ਚੁੰਡੀਆਂ ਪੱਟ ਦੇਣ ਲੱਗੀ ਇਧਰੋਂ ਪਾ ਤਾਂ।
ਨਹੀਂ, ਪੱਟੀਆਂ ਚੁੰਡੀਆਂ ਢਿੱਲੀਆਂ ਨੇ ਅਮਨ।
ਨਹੀਂ, ਇਹਦੇ ਪੱਟੋ, ਇਹਨੂੰ ਸਵਾਦ ਆਵੇ ਇਹਨੂੰ ਜਿਹੜਾ ਬੋਲਦਾ ਇਹਦੀ।
ਗਗਨ ਟੈਟ ਬਹੁਤ ਨੇ।
ਮੁੱਠਾ ਪਾਣੀ ਬੋਲਿਆ।
ਇੱਕ ਤੇ ਟਾਈਮ ਪਾਸ ਹੋ ਜਾਂਦਾ, ਇੱਕ ਦਿਲ ਲੱਗਾ ਰਹਿੰਦਾ ਵੀ ਚੱਲ ਕੋਈ ਨਹੀਂ ਗੱਲ। ਭੈਣ ਨੇ ਸਗੋਂ ਆਖਣਾ ਚੰਗਾ ਕਰਦੀ ਏ ਕੱਲੀ ਵਾਹਵਾ ਸੇਵੀਆਂ ਸੂਵੀਆਂ ਵੱਟ ਜਾਂਦੀ, ਜਾਂ ਮੈਂ ਸਿਆਲ ਨੂੰ ਉਹਨਾਂ ਦਾ ਕੰਮ ਸ਼ੁਰੂ ਕਰ ਲੈਣਾ ਤੇ ਜਾਂ
ਸਹੀ ਉਹਨਾਂ ਨੇ
ਸੇਵੀਆਂ ਵੱਟਦੇ ਵੱਟਦੇ ਨਾਲ ਮੈਲ ਵੀ ਵੱਟੀ ਜਾਣੀ।
ਨਹੀਂ ਨਹੀਂ, ਇਹ ਤੇ ਵਹਿਮ ਨੇ ਲੋਕਾਂ ਦੇ, ਏਡਾ ਕੋਈ ਬੇਵਕੂਫ ਨਹੀਂ, ਨਾਲੇ ਕੋਈ ਸਮਝੇਗਾ ਏਦਾਂ ਵੀ ਸ਼ਾਇਦ ਇਹਨਾਂ ਦੀ ਮੰਮੀ ਏਦਾਂ ਦੀ।
ਅਮਨ ਦੇਖਿਆ, ਪੂਨਮ ਦੇ ਪਾਪਾ ਨਹੀਂ ਖਾਂਦੇ ਹੁੰਦੇ, ਉਹ ਕਹਿੰਦੇ ਹੱਥਾਂ ਦੇ ਮੈਲ ਇਹਨਾਂ ਦੀ ਵਿੱਚ, ਕਹਿੰਦਾ
ਹੁਣ
ਉਹ ਪਤਾ
ਪਸੀਨਾ ਗਰਮੀ ਚ ਆਇਆ
ਬਾਜ਼ਾਰਾਂ ਦੇ ਪੈਕਟ
ਕੀ ਹੁੰਦਾ ਹੈ, ਕਈ ਵਾਰ ਬੰਦੇ ਨੂੰ ਅੰਦਰੋਂ ਹੀ ਉਹ ਹੁੰਦਾ ਵੀ ਨਾਰਾਜ਼ਗੀ ਹੁੰਦੀ ਹੈ।
ਹੁੰਦਾ ਹੈ। ਐਡਾ ਤਾਂ ਕੋਈ ਹੁੰਦਾ ਨਹੀਂ ਪਰ ਹੁੰਦਾ ਹੈ। ਬਾਕੀ ਆਪਾਂ ਜਦੋਂ ਕੰਮ ਕਰਦੇ ਆ ਨਾ, ਕੁਛ ਨਹੀਂ ਹੁੰਦਾ ਆਪਣੇ ਹੱਥਾਂ ਨੂੰ, ਇੰਨਾ ਹੀ ਹੁੰਦਾ।
ਆ ਮਹੀਨੇ ਸਾਡੇ ਪਿੰਡ 'ਚ ਸੇਵੀਆਂ ਹੀ ਸੇਵੀਆਂ ਵੱਟੀਆਂ ਜਾਂਦੀਆਂ ਨੇ ਪਈਆਂ।
ਹੁਣ ਜਿਹੜੇ ਕਹਿੰਦੇ ਹੋਣਗੇ ਤੇ ਜਿੱਥੇ ਬਾਹਰ ਹੋਟਲਾਂ 'ਚ ਬਹਿ ਬਹਿ ਖਾਂਦੇ ਹੋ ਤੇ ਉੱਥੇ ਕਿਤੇ ਬੜਾ ਸਫਾਈ ਦਾ ਖਾਣਾ ਪੀਣਾ ਬਣਿਆ ਹੁੰਦਾ
ਇੱਕ ਵਾਰੀ
ਹੁਣ ਉਧਰ ਰਾਜਾ ਵਿਖਾਂਦਾ ਸੀ ਵੀ ਪੈਰਾਂ ਨਾਲ ਆਟਾ ਗੁੱਝਿਆ ਜਾਂਦਾ ਸੀਗਾ ਜਿਹੜੇ
ਏ। ਹੋਰ
ਨਹੀਂ, ਉਹ ਇੱਕ ਵਾਰੀ ਦੇਖਿਆ ਬਬਲੀ ਦਾ ਨਾਂ ਦਾ ਵਿਆਹ ਹੋਇਆ ਤੇ ਪੀਪਾ ਭਰ ਕੇ ਆਂਟੀ ਨੇ ਸੇਵੀਆਂ ਦਾ ਵੱਟ ਕੇ ਭੇਜਿਆ ਸੀ, ਰੰਗ ਪਾ ਕੇ।
ਬਾਹਰ ਖਾਣੀ ਖਾ ਕੇ। ਉਦੋਂ ਤੇ ਹਾਂ, ਕਈਆਂ ਨੂੰ ਵੱਟ ਵੱਟ ਉਦੋਂ ਦਿੱਤੀਆਂ, ਕਿੰਨੀਆਂ ਜਣੀਆਂ ਹੋਣਗੀਆਂ ਵਾਲੀਆਂ ਦੇ।
ਓਏ ਹੋਏ, ਮੈਂ ਸੋਨੂੰ ਮੇਰਾ
ਸੱਤ ਤਾਂ ਅਸੀਂ ਹੁੰਦੀਆਂ ਪਟਵਾਰੀਆਂ ਦਾ ਚੌਰਾਂ ਸੱਤ ਨੂੰ।
ਮੈਂ ਜਦੋਂ ਕੱਲੀ ਹੁੰਦੀ ਹਾਂ
ਚੁੱਕਦੀ ਬਾਲੀਆਂ ਨੇ ਫਿਰ।
ਨੀ ਰਾਤ ਅਮਨ ਕਿਹੜੇ ਆਏ ਸੀ ਵੀਡੀਓ 'ਚ ਸੱਚ?
ਘਰ।
ਉਹਨਾਂ ਦੀ ਭਤੀਜੀ ਸੀਗੀ ਮੰਮੀ, ਸੂਬੇਦਾਰ ਨੇ ਆਂਟੀ ਨਹੀਂ ਹੈਗੇ ਸੂਬੇਦਾਰ ਹੋਣਾ ਦੇ।
ਆਹ ਜਿਹੜੇ
ਭਤੀਜੀ ਕਿਹੜੀ?
ਮੇਰੇ ਤਾਂ ਲਗਾਓ ਤੇ
ਉਹਨਾਂ ਦੀ ਭਤੀਜੀ ਸੀ ਕੋਈ, ਉਹ ਵੀਡੀਓ ਵੇਖਦੇ ਸਾਡੀਆਂ ਤੇ ਕਹਿੰਦੇ ਚੌਧਰੀ ਵਾਲਾ ਸਾਡੇ ਉਹ ਗਿਆ ਸੀ।
ਹਾਂ ਹਾਂ, ਉਹੀ ਹਾਂ ਹਾਂ ਹਾਂ,
ਬਿੱਟੂ ਦੀਆਂ ਵਹੁਟੀਆਂ ਦੇ ਹੁਣ।
ਹਾਂ ਹਾਂ।
ਉਹਨਾਂ ਦੀ ਭਤੀਜੀ।
ਉਹ ਉਧਰ ਪੁੱਠੀ ਉਧਰ ਮੇਰੇ ਤੋਂ ਬੱਕਰੀ ਹੈ।
ਅੱਛਾ, ਨਾਲੇ ਉਹ ਇੱਥੇ ਰਹਿੰਦੇ ਨੇ ਪੇਕੇ ਉਹਨਾਂ ਦੇ ਇੱਥੇ ਨੇ।
ਲਓ ਜੀ, ਸਾਡਾ ਬਹਾਦਰ ਮਿਲ ਗਿਆ ਮੈਨੂੰ ਲੱਗਦਾ। ਹੈਲੋ,
ਮੈਂ ਕਈ ਅਹ, ਅੱਗੇ ਵੀ ਹਰਦੀਪ ਇਹਨਾਂ ਨੂੰ ਕਈ ਵਾਰੀ ਆਂਦੀ ਮੈਨੂੰ ਸੇਵੀਆਂ ਲੈ ਦੇ, ਮੇਰਾ ਮਨ
ਸਤਿ ਸ਼੍ਰੀ ਅਕਾਲ, ਮੈਂ ਵਾਂ ਸੋਨੂ। ਤੇ ਤੇ ਫੰਕਸ਼ਨਾਂ ਵਾਸਤੇ, ਜਾਗੋ ਵਾਸਤੇ ਹਰੇਕ ਤਰ੍ਹਾਂ ਦੀ ਜੁਐਲਰੀ ਤੁਸੀਂ ਲੈ ਸਕਦੇ ਹੋ ਸਾਡੇ ਕੋਲ।
ਚਲੋ ਕਹੋ ਕਿ ਅਮਨ ਜਲਦੀ ਬਣਾ ਦੇ ਨਾ, ਐਡਰੈਸ ਵਾਲੇ ਸੌਖੇ ਰਹੋ, ਬੜਾ ਮੁਸ਼ਕਲ ਹੋ ਜਾਂਦਾ।
ਅਹ ਸਾਡੇ ਪੇਜ ਨੂੰ ਫੋਲੋ ਕਰ ਲਿਓ, ਸਟਾਈਲਿਸ਼ ਜੁਐਲਰੀ।
ਤਾਂ ਬੋਲਦੀ ਜ਼ਿਆਦਾ ਕਿਤੇ।
ਲਓ ਜੀ, ਗਗਨ ਆਪਾਂ ਇਸੇ ਕੰਮ ਨੂੰ ਰੱਖੀ ਹੋਈ। ਰਾਤ ਵੀ ਲਾਈਵ 'ਚ ਗਗਨ ਪਾ ਪਾ ਕੇ ਦੇਖਦੀ ਸੀ, ਹੁਣ ਵੀ ਗਗਨ ਪਾ ਕੇ ਵੇਖਣ ਲੱਗੀ।
ਪੁੱਠਾ ਹੀ ਖੋਲ ਛੱਡਿਆ ਫਿਰ ਮੈਂ ਤਾਂ। ਪੁੱਠਾ ਹੀ ਖੋਲ ਛੱਡਿਆ ਵਾ।
ਨਹੀਂ ਤੂੰ ਸਿੱਧਾ ਖੋਲਣਾ।
ਇੱਕ ਤੇ ਜਦੋਂ ਕੋਈ ਸੋਹਣਾ ਬੰਦਾ ਕੁਛ ਪਾਉਣ ਲਾਉਣ ਲੱਗਦਾ ਲੋਕੀ ਕਹਿ ਮਾੜਾ।
ਮੈਂ
ਹਮ, ਬਹੁਤ ਫੁੱਟ ਫੁੱਟ ਕੇ ਪੈਰੀ ਕਿਤੇ ਤੂੰ ਤੇ।
ਹਰਦੀਪ ਦੀਦੀ ਨਹੀਂ ਪੈਂਦੀ ਮੈਂ।
ਸੁਣਦਾ ਕੋ ਤੇਰੀ
ਜੇ ਹਰਦੀਪ ਦੀਦੀ ਕਹਿਤਾ ਵੀ ਨਹੀਂ ਪੈਂਦੀ ਮੈਂ ਫੁੱਟ ਫੁੱਟ ਕੇ।
ਹਰਦੀਪ ਕਹਿ ਦੇ ਅੱਜ ਤੂੰ, ਤੈਨੂੰ ਮੈਂ ਫੜ ਕੇ ਢਾਲਣ ਕੇ ਨਹੀਂ ਫੁੱਟ ਫੁੱਟ ਪੈਂਦੀ ਗਗਨ।
ਇਹ
ਮੈਂ ਫੁੱਟ ਫੁੱਟ ਨਹੀਂ ਪੈਂਦੀ।
ਓਏ ਹਰਦੀਪ, ਤੂੰ ਮੈਂ ਗੱਲ ਮੇਰੇ ਵੱਲ ਦੀ ਵੀ ਨਹੀਂ ਕੀਤੀ ਫਿਰ।
ਭੂਆ ਨੇ ਕਹਿ ਮੰਮਾ ਆਹ ਦੂਜੇ ਨੇ ਆਹ ਵਾਲਾ।
ਕਾਲੀ ਸੱਚੀ ਗੱਲ ਤਾਂ ਸੱਚੀ ਹੈ।
ਟੋਪਸ ਪਾਰ ਕੇ।
ਭੂਆ ਨੇ ਕਹਿਤਾ ਤੇ ਬਸ ਫਿਰ ਠੀਕ ਹੈ। ਤੇ ਟੋਪਸ ਐਡੇ ਕਿ ਕੋਲੀਆਂ ਏਡੀਆਂ ਛੋਟੀਆਂ ਕਿ ਮੇਰੇ ਕੰਨ ਚੋਂ ਸਿੱਧੀਆਂ ਨਿਕਲ।
ਹਾਂ, ਹਾਏ, ਹੀ ਨਿਕਲ ਆਉਂਦੀ ਫਿਰ ਫਾਇਦਾ ਕੀ ਦੇ ਕੇ ਤੇ
ਆ ਕੀ
ਇਹਦੀਆਂ ਵਾਲੀਆਂ ਵਾਲੀਆਂ ਲਾਹਣੀਆਂ ਸੌਖੀਆਂ ਹੁੰਦੀਆਂ।
ਕੰਨ ਕੰਨ ਹੀ ਐਡੇ ਐਡੇ ਹੋ ਗਏ ਨੇ ਇਹਦੇ ਤੇ ਖੋਤਿਆਂ ਜਿੱਡੇ।
ਬੇਟੇ, now we are under old people.
ਏਡੇ ਏਡੇ ਕੰਨ ਹੋਏ ਪਏ ਖੋਤੇ ਜਿੱਡੇ।
ਹਾਂਜੀ, ਇਹਦਾ ਤੁਸੀਂ ਜਿਹੜੀਆਂ ਮਹਿਰੂਨ ਵਿੱਚ ਐਡ ਕੀਤਾ, ਉਹਦੇ ਨਾਲ
ਜਿਹੜੇ ਓਲਡ ਪੀਪਲ ਆ ਨਹੀਂ ਹੁੰਦੀਆਂ ਹੈਗੀਆਂ ਓਲਡ ਪੀਪਲ ਆ।
ਚੱਲ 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 ਓਲਡ ਪੀਪਲ ਚੱਲ।
ਦਾ ਦੁਪੱਟਾ ਕਰ ਦਾਂਗੇ ਆਪਾਂ। ਇਹੀ ਵੀਡੀਓ।
ਲੈ ਨਹੀਂ ਟੰਗ ਇਹਨੂੰ ਵਿੱਚ।
ਲਓ ਜੀ, ਤੁਹਾਨੂੰ ਇਹ ਚੀਜ਼ ਵੀ ਮਿਲ ਜੇਗੀ ਸਹਾਰਿਆਂ ਨਾਲ ਸਾਡੇ ਕੋਲ।
ਹਾਂਜੀ ਮੈਂ ਟੰਗੀ। ਤੇ ਇਹਦਾ ਨੈਕ ਕਿਹੜਾ ਕਰਾਂ ਫਿਰ ਇਹਦਾ? ਇਹਦਾ
ਟੰਗਿਆ ਗਿਆ, ਟੰਗਿਆ ਗਿਆ ਬਸ ਇਹ।
ਸਾਨੂੰ ਕਿਸੇ ਦਾ ਕੋਈ ਸਹਾਰਾ ਨਹੀਂ, ਅਸੀਂ ਟੌਪਸ ਵਾਲੇ ਸਹਾਰਿਆਂ ਵਾਲੇ।
ਕਰਾਂ ਬੋਟ ਤੇ ਤੁਹਾਡਾ ਕਿਹੜਾ ਕਰਾਂ?
ਦੇਖੋ ਚੈੱਕ ਕਰ।
ਸਾਨੂੰ ਕਿਸੇ ਦਾ ਨਹੀਂ ਸਹਾਰਾ ਵਾਕਈ, ਅਸੀਂ ਆਪ।
ਪੁਰਾਣੀਆਂ ਫਿਲਮਾਂ ਜਿਹੜੀਆਂ ਹੁੰਦੀਆਂ ਹੁੰਦੀਆਂ ਨਾ, ਰਾਣੀ ਮੁਖਰਜੀ ਦੀ, ਉਹਨਾਂ ਨੇ ਪਾਏ ਹੁੰਦੇ ਸੀ ਇਹੋ ਜਿਹੇ ਸੈੱਟ।
ਤੂੰ ਵੀ ਰਾਣੀ ਮੁਖਰਜੀ, ਤੂੰ ਘੱਟ ਆ ਰਾਣੀ ਮੁਖਰਜੀ ਨਾਲੋਂ?
ਮੈਂ ਕਿਤੇ ਮੈਂ ਰੇਖਾ ਵਾਂ, ਮੈਨੂੰ ਸਾਰੇ ਕਹਿੰਦੇ ਆ ਰੇਖਾ।
ਠੀਕ ਹੈ, ਫਿਰ ਇੱਕ ਇੱਕ
ਅੱਛਾ, ਦੇਖੇਂਗੇ ਫਿਰ।
ਤੁਸੀਂ ਭਾਬੀ ਚੁੰਮੇ ਵਾਲੀ ਹੋ।
ਫਰੋਜੀ ਕਰ ਦਿੰਦੇ ਆ, ਇੱਕ ਅੱਧਾ ਤੁਸੀਂ ਕੋਈ ਹੋਰ ਦੇਖਣਾ ਹੋਰ ਦੇ ਦਿਓ, ਤੇ ਮੈਨੂੰ ਬਸ ਕਲਰ ਦੱਸ ਦਿਓ, ਡਿਜ਼ਾਈਨ ਤਾਂ ਮੇਰੇ ਵਾਲਾ ਹੀ ਹੋਊਗਾ ਕੋਈ ਨਾ ਕੋਈ।
ਉਹ ਤੇ ਤੂੰ ਐ, ਉਹ ਤੇ ਤੂੰ ਐ।
ਚੁੰਮੇ ਵਾਲੀ ਭਾਬੀ ਨੂੰ ਕੋੜੇ ਕਿਹੜੇ ਜਾਂਦਾ।
ਸਾਰੇ ਜਾਣਦੇ ਨੇ।
ਬਹੁਤ ਸੋਹਣਾ, ਬਹੁਤ ਸੋਹਣਾ ਗਗਨ, ਬਹੁਤ ਸੋਹਣਾ ਸਿਰਾ ਕੋਕਾ ਐਂਡ ਗੱਲਬਾਤ।
ਸਾਡੇ ਘਰੇ ਆਈ ਭਾਬੀ ਚੁੰਮਿਆਂ ਵਾਲੀ।
ਨਹੀਂ ਨਹੀਂ, ਮੈਂ ਤੁਹਾਡੇ ਸਾਰੇ ਕਾਟਨ ਦੇ ਤੁਹਾਡੇ ਸਾਰੇ ਸਿਲਾਈ ਕਰਵਾ ਦੇਣੇ।
ਅੱਜ ਟਾਈਟਲ ਇਹੀ ਪਾਵਾਂਗੇ ਆਪਾਂ।
ਆਹੋ,
ਹੈਂ?
ਠੀਕ ਹੈ, ਹਾਂ, ਕਾਟਨ ਤੁਹਾਡੇ ਸਾਰੇ ਸਿਲਾਈ ਹੋਣਗੇ।
ਉਹ ਵੀ ਕੋਈ ਬੰਦਿਆਂ 'ਚ ਬੰਦਾ। ਆਪਾਂ ਗਲਤ ਚੀਜ਼ਾਂ ਨੂੰ ਨਹੀਂ ਪ੍ਰਮੋਟ ਕਰਨਾ ਹੈਗਾ।
ਆਓ ਫੇਰ ਤਾਂ ਹੀ।
ਗਲਤ ਕੀ ਯਾਰ, ਸਭ ਚ ਟੈਲੈਂਟ ਹੁੰਦਾ, ਉਹਦੇ ਚ ਵੀ ਟੈਲੈਂਟ
ਉਹ ਤੇ
ਨਹੀਂ, ਇਹ ਕਾਹਦਾ ਟੈਲੈਂਟ ਹੋਇਆ ਜਿਹੜਾ?
ਲੱਤ ਮਾਰਨ ਦਾ।
ਤੂੰ ਕਰਕੇ ਦਿਖਾ ਦੇ, ਕਰ ਲੇਂਗੀ ਉੱਥੇ ਗੇਟ ਅੱਗੇ ਖੜ ਕੇ? ਕਰ ਮੜ ਜਾ, ਕਰੇਂਗੀ?
ਹਾਂ,
ਹਾਂਜੀ ਹਾਂਜੀ,
ਹੈਗੀ ਹਿੰਮਤ?
ਇੱਜ਼ਤ ਵੀ ਕੋਈ ਚੀਜ਼ ਹੁੰਦੀ ਕਿ ਤੇ।
ਇਹ ਦੀਦੀ ਮੈਂ ਕਰਾਂ ਪਿਓਰ ਤੇ ਬਣਾਵਾਂ ਕਿ
ਚਲੋ ਜੀ, ਟਾਈਮ ਹੋ ਗਿਆ ਚਾਰ ਤਿੰਨ ਚਾਰ ਵੱਜ ਗਏ। ਚਾਰ ਵੱਜ ਕੇ ਤਿੰਨ ਹੋਣ ਲੱਗੇ।
ਯਾਰ ਮੇਰੇ ਨਾਲ ਗੈਸ ਹੀ ਬਦਲਦੀ ਹੈ ਪਰਾਂ।
ਸਾਰਾ ਕੁਝ ਬਦਲਦੇ ਤੈਨੂੰ ਹੀ ਬਦਲ ਦਿੰਦੇ ਆ।
ਤੈਨੂੰ ਨਾ ਬਦਲਦੀ ਹੈ। ਮੈਨੂੰ ਬਦਲ ਕੇ ਵੇਲੇ ਦੇ ਹਿਸਾਬ ਦਾ।
ਹੋਰ ਤੇ ਪਹਿਲਾਂ ਅਸੀਂ ਚਾਹ ਪਾਣੀ ਪੀ ਲਿਆ ਸੀ ਤੇ ਹੁਣ ਰਾਤ ਦੀ ਰੋਟੀ ਦੀ ਤਿਆਰੀ ਹੋ ਰਹੀ ਹੈ। ਰਾਤ ਦੀ ਰੋਟੀ ਦਾ ਮੂੰਗ ਦੀ ਦਾਲ ਮੱਖਣੀ।
ਅਮਨ, ਸੋਨੂੰ ਦੀ ਗੱਲ ਚ ਨਾ ਬੋਲੀ, ਅਸੀਂ ਕਹਿਣਾ ਇਹਨੂੰ ਟਿੱਚ ਜਾਣਦੇ। ਇਹਨੂੰ ਟਿੱਚ ਨਹੀਂ ਜਾਂਦੇ।
ਨਾ ਜਾਣੋ ਟਿੱਚ। ਮਿਸਤਰੀਆਂ ਦੀ ਚਾਹ ਬਣਾ ਕੇ ਦੇ ਦਈਏ।
ਹਾਏ, ਉਹ ਤੇ ਆਇਆ ਨਹੀਂ ਹੈਗਾ ਬਾਈ ਇਹ ਤੱਕ ਪਿਆਜ਼ ਲੈ ਕੇ।
ਬਾਈ ਤੇਰਾ ਕੋ ਮਿਸਤਰੀਆਂ ਦੀ ਚਾਹ ਲੇਟ ਹੋ ਗਈ, ਉਹ ਕਹਿਣਗੇ ਚੰਗੇ ਨੇ। ਨਹੀਂ, ਚਾਰ ਵਜੇ ਪੀਂਦੇ ਨੇ। ਟਾਈਮ ਉੱਤੇ ਦੇਖ ਲੈ ਕੀ ਹੋ ਗਿਆ।
ਹਾਂ, ਤੇ ਚਾਰ ਵਜੇ ਵੱਜੇ ਵੀ ਨਹੀਂ ਹੈਗੇ, ਤੇ ਪੰਜ ਮਿੰਟ ਅੱਗੇ ਆ ਟਾਈਮ।
ਧਿਆਨ ਨਾਲ ਦੇਖ ਲੈ, ਧਿਆਨ ਨਾਲ ਦੇਖ ਲੈ ਮਾੜਾ ਜਿਹਾ, ਕਿਤੇ ਭੁਲੇਖੇ 'ਚ ਨਾ ਰਵੇਂ ਤੂੰ।
ਓ ਮਾਈ ਗੋਡ, ਪੰਜ ਵੱਜ ਗਏ ਈ।
ਟਾਈਮ ਪੰਜ ਵੱਜ ਗਏ ਨੇ।
ਮੈਂ ਤੇਰੇ ਫੋਨ ਤੋਂ ਸੁਣ ਕੇ ਕਹਿ ਤਾ ਵੀ ਵੱਜੇ ਨੇ। ਹਾਂ, ਤੇ ਪੰਜ ਵੱਜ ਗਏ ਤੇ ਪਿੱਛੇ ਕੀ ਗੋਡੇ ਰਹਿ ਗਏ? ਛੇਤੀ ਲਾਓ ਤੜਕਾ, ਚਲੋ ਚਲੀਏ।
ਮੈਂ ਚਾਹ ਫੜਾਵਾਂ ਮਿਸਤਰੀਆਂ ਨੂੰ। ਮੇਰਾ ਮਫਲਰ ਕਿੱਥੇ ਆ? ਹੈਂ?
ਚੁੰਨੀ ਲੈ ਲਓ ਕੋਈ।
ਮਾਸੀ ਦਾ ਚੱਕਰ ਹੋਣਾ।
ਚਾਕੂ ਦੂਜਾ ਕਿੱਥੇ ਯਾਰ? ਆਹ ਚਾਕੂ ਫੜਾ ਤੋੜ ਦੇ।
ਇੱਥੇ ਪਿਆ ਹੁਣ। ਆ ਗਿਆ ਤੇਰਾ?
ਆ ਗਿਆ, ਆ ਗਿਆ।
ਚਲੋ ਲੋ ਜੀ, ਫਟਾਫਟ ਅਸੀਂ ਆਟਾ ਗੁੰਨਤਾ। ਇੱਕ ਪਾਸੇ ਅਸੀਂ ਆਪਦੀ ਦਾਲ ਨੂੰ ਤੜਕਾ ਲਾਉਣ ਲੱਗੇ ਹਾਂ। ਇਹ ਤੋਂ ਬਾਅਦ ਫਿਰ ਅਸੀਂ ਚੱਲਦੇ ਹਾਂ ਆਪਣੇ ਕੰਮ ਕਰਨ। ਸਾਡਾ ਅੱਜ ਮੈਸੇਜ ਆਇਆ ਨਹੀਂ ਸਕੂਲ ਦਾ ਵੀ ਸਵੇਰੇ ਛੁੱਟੀ ਹੈ ਕਿ ਜਾਣਾ ਹੈ।
ਛੁੱਟੀ ਹੋ ਗਈ ਹੁਣ ਨੂੰ ਤਾਂ ਕਰ ਦਿੰਦੇ ਵੈਸੇ ਉਹ ਤੇ ਜਾਣਾ ਹੁੰਦਾ।
ਪਤਾ ਨਹੀਂ ਪੁੱਤਰ, ਸ਼ਾਇਦ। ਹਾਂ, ਇਹ ਵੀ ਗੱਲ ਹੈਗੀ, ਜੇ ਜਾਣਾ ਹੁੰਦਾ ਤੁਹਾਨੂੰ ਕਹਿ ਦਿੰਦੇ ਵੀ ਸਵੇਰੇ ਆਉਣਾ ਹੈ।
ਕੋਈ ਪਤਾ ਨਹੀਂ।
ਹੂੰ, ਕੋਈ ਪਤਾ ਨਹੀਂ ਹੈਗਾ। ਦੇਖੀ ਗਰਮੀ ਜਿਹੀ ਲੱਗਣ ਲੱਗ ਗਈ ਨਾ।
ਹੋਰ ਗਰਮੀ ਹੈਗੀ ਹੈ।
ਅਜੇ ਵੀ ਕੋਈ ਪਤਾ ਨਹੀਂ ਫਿਰ ਮੌਸਮ ਦਾ।
ਇੰਨਾ ਮੀਂਹ ਪੈਣ ਦੇ ਬਾਵਜੂਦ ਵੀ ਗਰਮੀ ਹੈ।
ਹੋਰ ਫਿਰ ਅਮਨ ਹੁਮਸ ਜਿਹੀ ਵੀ ਤੇ ਹੋ ਗਈ ਨਾ, ਜਿਹੜੇ ਹਿਸਾਬ ਨਾਲ ਪਾਣੀ ਪੂਣੀ ਜੇ ਉਹ ਹੋਏ ਨੇ।
ਕੀ ਬਣਨਾ? ਹੋਰ ਹਾਏ, ਜਿਨ੍ਹਾਂ ਦੇ ਘਰਾਂ 'ਚ ਪਾਣੀ ਘਰਾਂ ਦੇ ਘਰ ਉੱਜੜ ਗਏ, ਹੁਣ ਕੀ ਬਣੂਗਾ?
ਸੋਲਰ ਤੇ ਕੀ ਬਣਦਾ ਹੋਣਾ ਤੂੰ ਸੋਚ ਕੇ ਦੇਖ।
ਹਾਏ, ਘਰਾਂ ਭਰੇ ਪਏ ਸਮਾਨ ਨਾਲ ਦੇ ਘਰ।
ਘਰ ਕਿਤੇ ਬਣਾਉਣੇ ਸੌਖੇ ਨੇ? ਆ ਜੋੜ ਜੋੜ ਮਰ ਚੱਲੇ ਆ, ਕਿਤੇ ਸੌਖੇ ਪਏ ਘਰ ਬਣਾਉਣੇ? ਇਹ ਸਮਾਨ ਛੱਡ ਕੇ ਘਰੋਂ ਸੂਈ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਹੈਗਾ।
ਗੋਲ ਗੱਪੇ ਬਣਾਉਣੇ।
ਗੋਲ ਗੱਪੇ
ਹੂੰ।
ਇਹ ਆਟੇ ਦੇ ਹੀ ਬਣਾ ਲਓ।
ਨਾ ਨਾ, ਆਟੇ ਦੇ ਨੀ ਬਣਾਉਣੇ, ਸੂਜੀ ਵਾਲੇ ਖਾ ਕੇ ਆਵਾਂਗੇ। ਹੁਣ ਮੈਂ ਪੱਖਾ ਲਾਵਾਂ, ਹੁਣ ਮੈਂ ਆਟਾ ਗੁੰਨ ਲਿਆ, ਹੁਣ ਨਾ ਮੈਨੂੰ ਗਰਮੀ ਲੱਗਣ ਦੀ। ਸਾਢੇ ਕੁ ਤਿੰਨ ਵਜੇ ਸਾਨੂੰ ਚਾਹ ਦੇ ਦਿਆ ਕਰੋ। ਅੱਜ ਪੰਜ ਵੱਜ ਗਏ।
ਪਤਾ ਹੀ ਨਹੀਂ ਲੱਗਿਆ ਟਾਈਮ ਦਾ।
ਮੈਂ ਮਿਸਤਰੀ ਕਹਿੰਦੇ ਸਾਢੇ ਕੁ ਤਿੰਨ ਵਜੇ ਚਾਹ ਦੇ ਦਿਆ ਕਰੋ, ਜਿਹੜੀ ਉਹ ਤਾਂ ਕੰਮ ਕਰਦੇ ਨੇ ਉਹ ਰੜੀ, ਆਪਾਂ ਤਾਂ ਕੰਮ ਆਪਣੇ ਮੈਂ ਕਿਹਾ ਮੈਨੂੰ ਤਾਂ ਪੌਣੇ ਚਾਰ ਤੱਕ ਮੈਨੂੰ ਚੇਤਾ ਸੀ, ਮੈਨੂੰ ਗਗਨ ਕਹਿੰਦੀ ਚਾਰ ਵਜੇ ਪੀਂਦੇ ਨੇ, ਚਾਰ ਵਜੇ ਪੀਂਦੇ ਨੇ। ਫੋਨ ਆ ਗਿਆ। ਇੱਕ ਤਾਂ ਆਹ ਭਾਈ ਨੇ ਬੜਾ ਤੰਗ ਕੀਤਾ ਸਾਡੇ ਨੇ, ਸਾਡਾ ਜਿਹੜਾ ਭਰਾ ਇਹਨਾਂ ਨੇ ਬਹੁਤ ਤੰਗ ਕੀਤਾ, ਘੜੀ ਘੜੀ ਫੋਨ ਕਰਦਾ।
ਹੋਰ ਇਹ ਘੜੀ ਘੜੀ ਫੋਨ। ਲੋਕੀ ਰੋ- ਭੈਣਾਂ ਅੱਕੀਆਂ ਹੁੰਦੀਆਂ, ਸਾਡਾ ਭਰਾ ਫੋਨ ਨਹੀਂ ਕਰਦਾ, ਇਹ ਪਤਾ ਨੀ ਕਿਉਂ ਫੋਨ ਕਰਦਾ ਘੜੀ ਘੜੀ।
ਚੱਕ ਲੈਣੀ। ਹਾਂ, ਇਹ ਕੰਮ ਆ। ਕਿਆ ਅੱਜ ਅਸੀਂ ਬਹੁਤ ਬਿਜ਼ੀ ਆ।
ਹਾਂਜੀ। ਕੱਟਿਆ ਹੀ ਗਿਆ ਤੇ। ਹਾਂਜੀ ਭਾਜੀ।
ਸਿਮ ਕਰ ਦੇ।
ਕਿੱਥੇ ਟਮਾਟਰ? ਪਏ ਟਮਾਟਰ ਪਏ ਨੇ।
ਆ ਦੇ ਫਰਿੱਜ ਦੇ ਉੱਤੇ ਪਿਆ। ਆਈ ਨਹੀਂ ਮੈਂ। ਆ ਦੇ ਵਨ ਟੂ ਟਮਾਟਰ ਪਏ ਆ, ਟੂ ਟਮਾਟਰ ਨਾਲ ਸਰ ਜਾਣਾ ਸਾਡਾ।
ਰੱਖਦਾ। ਰੱਖ ਲਾ ਤੂੰ ਟਮਾਟਰ ਨਾਲ ਸਰਾ ਦੇਣਾ।
ਯਾਰ ਤੂੰ ਟਮਾਟਰ ਨਾਲ ਵਾਧੂ ਸਰ ਜਾਣਾ।
ਆਹਾ, ਕੀ ਕਰਨ ਲੱਗੀ ਤੂੰ? ਕੜਾਈ ਧਰ ਲੱਗੀ ਥੱਲੇ।
ਮੈਂ ਟਾਪ ਤੇ ਕੱਟਣ ਲੱਗੀ ਆ।
ਟਾਟਾ ਕਲਿੰਦਰ ਦੇ ਆ, ਉੱਥੇ ਕੱਟ ਦੇਣਗੇ ਉਹ ਤੁਰ ਗਏ ਹੋਣੇ ਭਾਈ ਉਹ ਬਾਈ।
ਉਹ ਆ ਉਹ ਟਾਪ ਤੇ ਕੱਟ ਭਾਈ ਕਹੂਗਾ ਟਾਪ ਤੇ ਕਟਾ ਗੁਲਿੰਦਰ ਕੋਲੋਂ। ਮੇਰਾ ਪੁੱਤ ਨੇ ਚੱਪਲਾਂ ਕਿਉਂ ਨਹੀਂ ਪਾਈਆਂ ਹੈ?
ਚੱਪਲਾਂ ਗੁੰਮ ਗਈਆਂ।
ਹਾਏ, ਕਿੱਥੇ ਗੁੰਮ ਗਈਆਂ? ਭਾਈ ਕੱਪੜੇ ਵੇਚਣ ਵਾਲਾ ਆ ਗਿਆ।
ਆਹੋ।
ਐਂ ਚਾਦਰਾਂ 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 ਲੈ ਲਓ ਭਾਈ, ਚਾਦਰਾਂ।
ਮਗਰ ਕੈਮਰਾ ਲੱਗਿਆ ਹੋਇਆ।
ਕਿੱਥੇ ਲੱਗਿਆ ਕੈਮਰਾ?
ਆ ਮੈਂ ਲਾਇਆ ਹੋਇਆ।
ਹਾਏ ਮੇਰੇ ਪੈਰ। ਚਾਦਰਾਂ ਲੈਣੀਆਂ ਭਾਈ? ਚਾਦਰਾਂ ਲੈਣੀਆਂ। ਤੁਸੀਂ ਕੀ ਖਾਣ ਡੇ? ਭਾਈ ਤੁਰ ਗਿਆ ਤੇ ਤੁਸੀਂ ਆਪ ਹੀ ਖਾਣ ਲੱਗ ਪਈਆਂ।
ਨਹੀਂ, ਮੈਂ ਡੱਬੇ 'ਚ ਪੈਕ ਕਰਨ ਦੀ, ਮੈਂ ਕਿਹਾ ਕੋਈ ਹੋਰ ਵੀ ਆ ਜਾਂਦਾ ਹੈ।
ਵੇਖ ਕਿੱਡੇ ਖਰਾਬ ਨੇ।
ਨਹੀਂ, ਹੋਰ ਵੀ ਮਹਿੰਗੇ ਭਾਅ ਦੇ ਬਦਾਮ ਤੇ ਰੋਜ਼ ਰੋਜ਼ ਕਿਹੜਾ ਜਾਊਗਾ।
ਲਓ ਜੀ, ਤਾਂ ਆਪਾਂ ਟਾਪ ਤੇ ਕੱਟ ਲਈਏ। ਆਹੋ,
ਆ ਲੈ, ਪੁੱਟਾ ਬੰਦ ਕਰ ਦੋ, ਭੁਲੇਖਾ ਲੱਗ ਜਾਂਦਾ ਇਹਦਾ।
ਇਹਨੂੰ ਕਹਿੰਦੇ ਕਾਮਨ ਸੈਂਸ। ਖਾ ਖਾ ਬੋਦਰ ਗਈ ਗਗਨ।
ਤੇਰਾ ਖਾਨੀ ਆ ਮੈਂ।
ਤੇ ਮੇਰਾ ਕਿੱਥੇ?
ਨਹੀਂ ਜਾਂਦੀ।
ਇਧਰ ਆ।
ਬਸ ਕਰੋ ਯਾਰ, ਇੱਕ ਸਾਈਡ ਤੇ
ਆ ਆ ਤਾਂ ਚੱਲਦੀਆਂ ਜੇ ਇਹਨੂੰ ਘੱਟ ਜਾਂਦੀ।
ਛੋਟੇ ਸੌਰੀ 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 ਦੀਦੀ, ਸੌਰੀ।
ਆ ਕਰੀ ਸਿੱਧਾ ਕਰ, ਇਧਰੋਂ ਸਿੱਧਾ ਕਰ ਥੱਲੋਂ ਪਹਿਲਾਂ। ਹਾਂ, ਉਧਰੋਂ ਵੀ।